ਸ਼ਿਵ ਕੁਮਾਰ ਬਟਾਲਵੀ ਜੀ ਦੀ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਸੁਣਿਓ ਵੇ। ਸੁਣਿਓ ਵੇ ਕਲਮਾਂ ਵਾਲਿਓ, ਸੁਣਿਓ ਵੇ ਅਕਲਾਂ ਵਾਲਿਓ, ਸੁਣਿਓ ਵੇ ਹੁਨਰਾਂ ਵਾਲਿਓ। ਹੈ ਅੱਖ ਚੁੱਭੀ ਅਮਨ ਦੀ, ਹੈ ਅੱਖ ਚੁੱਭੀ ਅਮਨ ਦੀ, ਆਇਓ ਵੇ ਫੂਕਾਂ ਮਾਰਿਓ। ਇੱਕ ਦੋਸਤੀ ਦੇ ਜ਼ਖਮ ਤੇ ਸਾਂਝਾਂ ਦਾ ਲੋਹਗੜ੍ਹ ਬੰਨ੍ਹ ਕੇ, ਸਮਿਆਂ ਦੀ ਥੋਹਰ ਪੀੜ ਕੇ ਦੁੱਧਾਂ ਦਾ ਛੱਟਾ ਮਾਰਿਓ। ਸੁਣਿਓ ਵੇ ਕਲਮਾਂ ਵਾਲਿਓ, ਸੁਣਿਓ ਵੇ ਅਕਲਾਂ ਵਾਲਿਓ, ਸੁਣਿਓ ਵੇ ਹੁਨਰਾਂ ਵਾਲਿਓ। ਵਿਹੜੇ ਸਾਡੀ ਧਰਤ ਦੇ, ਵਿਹੜੇ ਸਾਡੀ ਧਰਤ ਦੇ ਤਾਰੀਖ ਟੂਣਾ ਕਰ ਗਈ, ਤੇਹੇ ਦਾ ਤਕਲਾ ਗੱਡ ਕੇ, ਸਾਹਾਂ ਦੇ ਪੱਤਰ ਵੱਢ ਕੇ, ਹੱਡੀਆਂ ਦੇ ਚੌਲ ਡੋਲ੍ਹ ਕੇ, ਨਫ਼ਰਤ ਦੀ ਮੌਲੀ ਭੰਨ ਕੇ। ਲਹੂਆਂ ਦੀ ਗਾਗਰ ਧਰ ਗਈ, ਓ ਸਾਥੀਓ, ਓ ਬੇਲੀਓ, ਤਹਿਜ਼ੀਬ ਜਿਉਂਦੀ ਮਰ ਗਈ। ਇਖਲਾਕ ਦੀ ਅੱਡੀ ਤੇ ਮੁੜ, ਇਖਲਾਕ ਦੀ ਅੱਡੀ ਤੇ ਮੁੜ ਵਹਿਸ਼ਤ ਦਾ ਬਕਸ਼ੀਰ ਲੜ ਗਿਆ। ਇਤਿਹਾਸ ਦੇ ਇੱਕ ਬਾਬ ਨੂੰ ਮੁੜ ਕੇ ਜ਼ਹਿਰ ਹੈ ਚੜ੍ਹ ਗਿਆ। ਸੱਦਿਓ ਵੇ ਕੋਈ ਮਾਂਦਰੀ, ਸੱਦਿਓ ਵੇ ਕੋਈ ਮਾਂਦਰੀ, ਸਮਿਆਂ ਨੂੰ ਦੰਦਲ ਪੈ ਗਈ। ਸੱਦਿਓ ਵੇ ਕੋਈ ਜੋਗੀਆ, ਧਰਤੀ ਨੂੰ ਗਸ਼ ਹੈ ਪੈ ਗਈ। ਸੁੱਖੋ ਸੁੱਖੋ ਵੇ ਰੋਟ ਪੀਰ ਦੇ, ਸੁੱਖੋ ਵੇ ਰੋਟ ਪੀਰ ਦੇ, ਪਿੱਪਲਾਂ ਨੂੰ ਤੰਦਾਂ ਕੱਚੀਆਂ। ਆਓ ਆਓ ਵੇ ਇਸ ਬਾਰੂਦ ਦੀ ਭਰਮੀ ਤੇ ਪਾਈਏ ਲੱਸੀਆਂ। ਓ ਦੋਸਤੋ, ਓ ਮਹਿਰਮੋ, ਓ ਦੋਸਤੋ, ਓ ਮਹਿਰਮੋ, ਕਾਹਨੂੰ ਏ ਅੱਗਾਂ ਮੱਚੀਆਂ। ਹਾੜਾ ਜੇ ਦੇਸ਼ਾਂ ਵਾਲਿਓ, ਹਾੜਾ ਜੇ ਕੌਮਾਂ ਵਾਲਿਓ, ਓਏ ਐਟਮਾਂ ਦਿਓ ਤਾਜਰੋ, ਬਾਰੂਦ ਦੇ ਵਣਜਾਰਿਓ। ਹੁਣ ਹੋਰ ਨਾ ਮਨੁੱਖ ਸਿਰ, ਹੁਣ ਹੋਰ ਨਾ ਮਨੁੱਖ ਸਿਰ ਲਹੂਆਂ ਦਾ ਕਰਜ਼ਾ ਚਾੜਿਓ। ਹੈ ਅੱਖ ਚੁੱਭੀ ਅਮਨ ਦੀ, ਆਇਓ ਵੇ ਫੂਕਾਂ ਮਾਰਿਓ। ਹਾੜਾ ਜੇ ਕਲਮਾਂ ਵਾਲਿਓ, ਹਾੜਾ ਜੇ ਅਕਲਾਂ ਵਾਲਿਓ, ਹਾੜਾ ਜੇ ਹੁਨਰਾਂ ਵਾਲਿਓ, ਹਾੜਾ ਜੇ ਹੁਨਰਾਂ ਵਾਲਿਓ। ਧੰਨਵਾਦ।